ਅੱਜ ਅਸੀਂ ਪੰਜਾਬ ਵਿੱਚ ਵਾਪਰੀਆਂ ਦੋ ਅਹਿਮ ਘਟਨਾਵਾਂ ਬਾਰੇ ਚਰਚਾ ਕਰਾਂਗੇ। ਪਹਿਲੀ ਘਟਨਾ, ਅਕਾਲੀ ਦਲ ਜਿਹੜਾ ਨਵਾਂ ਸਥਾਪਿਤ ਹੋ ਗਿਆ, ਜਿਹੜੀ ਪੰਜ ਮੈਂਬਰੀ ਭਰਤੀ ਕਮੇਟੀ ਵੱਲੋਂ ਅੱਜ ਜਨਰਲ ਇਜਲਾਸ ਕਰਕੇ ਪ੍ਰਧਾਨਗੀ ਦੀ ਚੋਣ ਕੀਤੀ ਜਾਣੀ ਸੀ, ਉਹਦੇ 'ਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ Giani Harpreet Singh ji ਨੂੰ ਪ੍ਰਧਾਨ ਚੁਣ ਲਿਆ ਗਿਆ। ਤੇ ਦੂਜੀ ਵੱਡੀ ਘਟਨਾ ਜਿਹੜੀ ਪੰਜਾਬ ਦੇ ਵਿੱਚ ਪਿਛਲੇ ਕਾਫੀ ਦਿਨਾਂ ਤੋਂ ਮਸਲਾ ਭਖਿਆ ਹੋਇਆ ਸੀ ਲੈਂਡ ਪੂਲਿੰਗ ਨੀਤੀ ਦਾ, ਅੱਜ ਭਗਵੰਤ ਮਾਨ ਸਰਕਾਰ ਨੇ ਫਿਰ ਇੱਕ ਵਾਰ ਯੂ ਟਰਨ ਲੈਂਦਿਆਂ ਜਿਹੜੀ ਲੈਂਡ ਪੂਲਿੰਗ ਨੀਤੀ ਸੀ ਉਹਨੂੰ ਵਾਪਸ ਲੈ ਲਿਆ ਤੇ ਉਹਦੇ ਨਾਲ ਸੰਬੰਧਿਤ ਜਿਹੜੇ ਹੋਰ ਆਦੇਸ਼ ਜਾਰੀ ਕੀਤੇ ਗਏ ਸੀ ਉਹ ਵੀ ਸਾਰੇ ਵਾਪਸ ਲੈ ਲਏ ਗਏ ਨੇ। ਇਹਨਾਂ ਦੋਨਾਂ ਖਾਸ ਮੁੱਦਿਆਂ ਦੇ ਉੱਤੇ ਆਪਾਂ ਚਰਚਾ ਕਰਾਂਗੇ ਤੇ ਮੇਰੇ ਨਾਲ ਨੇ ਉੱਘੇ ਚਿੰਤਕ ਅਤੇ ਸਿੱਖ ਸਿਆਸਤ ਉੱਤੇ ਤਿੱਖੀ ਨਜ਼ਰ ਰੱਖਣ ਵਾਲੇ ਡਾਕਟਰ ਪਿਆਰਾ ਲਾਲ ਗਰਗ ਜੀ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਡਾਕਟਰ ਸਾਹਿਬ, ਤੁਹਾਡਾ ਸਵਾਗਤ ਹੈ Nawan Punjab ਚੈਨਲ ਤੇ।
ਸ਼ੁਕਰੀਆ ਜੀ ਬਹੁਤ ਬਹੁਤ ਕੀਰਤ ਸਾਹਿਬ।
ਡਾਕਟਰ ਸਾਹਿਬ, ਇੱਥੋਂ ਹੀ ਗੱਲ ਸ਼ੁਰੂ ਕਰੀਏ ਬਿਨਾਂ ਕਿਸੇ ਹੋਰ ਭੂਮਿਕਾ ਦੇ ਭਈ ਤਕਰੀਬਨ 100 ਸਾਲ ਹੋ ਗਿਆ ਸ਼੍ਰੋਮਣੀ ਅਕਾਲੀ ਦਲ ਨੂੰ ਸਥਾਪਿਤ ਹੋਇਆ। 1925 ਦੇ ਵਿੱਚ ਅਕਾਲੀ ਦਲ ਦੀ ਧਾਨੀ ਰੱਖੀ ਗਈ ਸੀ ਤੇ ਲੰਬਾ ਸਮਾਂ ਪੰਥ ਦੀ ਸਿਆਸਤ ਵਿੱਚ ਬਹੁਤ ਹੀ ਮਤਲਬ ਹੈ ਜਿਹਨੂੰ ਕਹਿੰਦੇ ਨੇ ਮਾਣਯੋਗ ਪ੍ਰਾਪਤੀਆਂ ਜਾਂ ਮੀਲ ਪੱਥਰ ਸਥਾਪਿਤ ਕੀਤੇ ਨੇ ਤੇ ਪੰਥ ਤੇ ਪੰਜਾਬ ਦੀ ਸਿਆਸਤ 'ਚ ਸ਼੍ਰੋਮਣੀ ਅਕਾਲੀ ਦਲ ਨੂੰ ਕਿਸੇ ਸੂਰਤ ਵਿੱਚ ਵੀ ਨੇਗੇਟ ਨਹੀਂ ਕੀਤਾ ਜਾ ਸਕਦਾ। ਪਰ ਪਿਛਲੇ ਸਮੇਂ 'ਚ ਵੱਖ-ਵੱਖ ਸਮਿਆਂ ਤੇ ਜਦੋਂ ਤੋਂ ਅਕਾਲੀ ਦਲ ਹੋਂਦ 'ਚ ਆਇਆ, ਉਦੋਂ ਤੋਂ ਹੀ ਥੋੜੇ ਅਰਸੇ ਬਾਅਦ ਹੀ ਅਕਾਲੀ ਦਲ ਦੇ ਵਿੱਚ ਫੁੱਟ ਪੈ ਕੇ ਨਵੇਂ-ਨਵੇਂ ਦਲ ਉੱਭਰਨੇ, ਇਹ ਕੋਈ ਨਵੀਂ ਗੱਲ ਤਾਂ ਹੈ ਨਹੀਂ। ਪਰ ਆਹ ਜਿਹੜਾ ਇਸ ਵਾਰ ਵਾਲਾ ਘਟਨਾਕ੍ਰਮ ਵਾਪਰਿਆ, ਇਹ ਥੋੜਾ ਜੱਗੋਂ ਤੇਰਵਾਂ ਕਹਿ ਸਕਦੇ ਆ, ਕਿਉਂਕਿ ਇਹਦੇ 'ਚ ਸ਼੍ਰੀ ਅਕਾਲ ਤਖਤ ਸਾਹਿਬ ਦੀ ਭੂਮਿਕਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸ਼੍ਰੀ ਸੁਖਬੀਰ ਬਾਦਲ ਹੋਰਾਂ ਨੂੰ, ਉਹਨਾਂ ਸਮੇਤ ਕਈ ਹੋਰਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਬੁਲਾ ਕੇ ਤਨਖਾਹੀਆ ਕਰਾਰ ਦੇਣਾ ਤੇ ਫਿਰ ਉਸ ਤੋਂ ਬਾਅਦ ਪੰਜ ਮੈਂਬਰੀ ਇੱਕ ਭਰਤੀ ਕਮੇਟੀ ਬਣਨੀ ਤੇ ਉਸ ਭਰਤੀ ਕਮੇਟੀ ਦੇ ਵਿੱਚ ਬੜੇ ਉਤਰਾਅ ਚੜ੍ਹਾਅ ਆਏ, ਬੜਾ ਕੁਝ ਹੋਇਆ ਤੇ ਆਖਰ ਅੱਜ ਜੇ ਇਹ ਕਹਿ ਲਈਏ ਵੀ ਬਿੱਲੀ ਥੈਲਿਓਂ ਬਾਹਰ ਆ ਗਈ ਤਾਂ ਉਹੀ ਗੱਲ ਮੈਨੂੰ ਜਾਪਦੀ ਆ ਭਈ Giani Harpreet Singh ji ਜਿਹੜੇ ਖੁਦ ਹੀ ਹੁਕਮ ਸੁਣਾਉਣ ਵਾਲੇ ਸੀ, ਅੱਜ ਖੁਦ ਹੀ ਪ੍ਰਧਾਨ ਬਣ ਕੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਸ਼ੀਰਸ਼ਕ ਲੀਡਰ ਬਣ ਗਏ ਨੇ। ਇਹਦੇ ਬਾਰੇ ਤੁਹਾਡੀ ਕੀ ਸਮਝ ਬਣੀ ਆ, ਇਹ ਆਪਾਂ ਆਪਣੇ ਦਰਸ਼ਕਾਂ ਨਾਲ ਸਾਂਝੀ ਕਰੀਏ।
ਗਿੱਲ ਸਾਹਿਬ, ਤੁਸੀਂ ਜਿਵੇਂ ਪਹਿਲਾਂ ਹੀ ਕਿਹਾ ਵੀ ਉਤਰਾਅ ਚੜ੍ਹਾਅ ਅਕਾਲੀ ਦਲ ਚ ਆਉਂਦੇ ਰਹੇ ਨੇ। ਜਿਹੜਾ ਸਭ ਤੋਂ ਵੱਡਾ ਉਤਰਾਅ ਪਹਿਲੀ ਵਾਰੀ ਆਇਆ ਸੀ ਉਹ ਸੀਗਾ ਕਿ ਮਾਸਟਰ ਤਾਰਾ ਸਿੰਘ ਨੂੰ ਲਾਹ ਕੇ ਸੰਤ ਫਤਿਹ ਸਿੰਘ ਤੇ ਸੰਤ ਜਿਹੜੇ ਸੀਗੇ ਆਪਣਾ ਚੰਨਣ ਸਿੰਘ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਬਣੇ ਸੀ, ਸੰਤ ਫਤਿਹ ਸਿੰਘ ਅਕਾਲੀ ਦਲ ਦੇ ਪ੍ਰਧਾਨ ਬਣੇ ਸੀ। ਪਰ ਉਦੋਂ ਪੰਜਾਬੀ ਸੂਬੇ ਦੀ ਮੂਵਮੈਂਟ ਭਖਾ ਕੇ ਉਹ ਜਿਹੜਾ ਗੱਲ ਸੀ ਉਹ ਹਾਂ ਪੱਖੀ ਪਾਸੇ ਨੂੰ ਲੈ ਗਏ ਸੀ ਔਰ ਸਰਕਾਰ ਵੀ ਬਣ ਗਈ ਸੀ। ਪੰਜਾਬੀ ਸੂਬਾ ਬਣਨ ਤੋਂ ਬਾਅਦ ਗੁਰਨਾਮ ਸਿੰਘ ਦੋ ਵਾਰੀ ਮੁੱਖ ਮੰਤਰੀ ਰਹੇ, ਗਿੱਲ ਸਾਹਿਬ ਬਣੇ, ਫਿਰ ਸਰਕਾਰ ਟੁੱਟ ਗਈ, ਫਿਰ ਪ੍ਰਕਾਸ਼ ਸਿੰਘ ਬਾਦਲ ਬਣੇ। ਤੇ ਉਸ ਤੋਂ ਬਾਅਦ ਜਿਹੜਾ ਸਰਬ ਹਿੰਦ ਅਕਾਲੀ ਦਲ ਬਣਿਆ, ਜੇ ਵਿੱਚ ਵਿਚਾਲੇ ਨੂੰ ਆਪਾਂ ਛੱਡ ਦਈਏ, ਤਲਵੰਡੀ ਦਲ, ਫਲਾਣਾ ਦਲ ਕਈ ਬਣੇ, ਤੇ ਜਿਹੜਾ ਮਾਨ ਦਲ ਬਣਿਆ ਉਹ ਆਪਣਾ ਉੱਦਾਂ ਹੀ ਚਲਾਉਂਦਾ ਰਿਹਾ ਤੇ ਉਹਦੇ ਅੱਜ ਵੀ ਉਹ ਕਾਇਮ ਹੈ। ਹੋਰ ਬੜੇ ਬਣੇ, ਪਰ ਜਿਹੜਾ ਸਰਬ ਹਿੰਦ ਅਕਾਲੀ ਦਲ ਬਣਿਆ ਆਖਰਕਾਰ ਉਹ ਬਹੁਤਾ ਚੱਲ ਨਹੀਂ ਸਕਿਆ। ਉਹਨੇ ਇੱਕ ਵਾਰੀ ਸ਼੍ਰੋਮਣੀ ਅਕਾਲੀ ਦਲ ਨੂੰ ਤਾਂ ਹਰਾਤਾ ਪਰ ਚੱਲ ਨਹੀਂ ਸਕਿਆ। ਪਰ ਹੁਣ ਜਿਹੜੀ ਤੁਸੀਂ ਗੱਲ ਕਹੀ ਹੈ ਜੱਗੋਂ ਤੇਰਵੀਂ, ਇਸ ਕਰਕੇ ਜ਼ਿਆਦਾ ਮੈਨੂੰ ਲੱਗਦੀ ਹੈ ਵੀ ਜਿਹੜਾ ਬੰਦਾ ਫੈਸਲਾ ਕਰਨ ਵਾਲਾ ਹੈ, ਜੱਜ ਹੈ, ਉਹ ਹੀ ਪ੍ਰਧਾਨ ਬਣ ਰਿਹਾ। ਇਹ ਉਹਦੇ ਫੈਸਲੇ 'ਚ ਹੀ ਸਵਾਲ ਖੜੇ ਹੋ ਜਾਂਦੇ ਨੇ, ਜਿਹਨੂੰ ਅਸੀਂ ਵੱਡਾ ਸਿੱਖੀ 'ਚ ਨੈਤਿਕਤਾ ਸਭ ਤੋਂ ਵੱਡੀ ਚੀਜ਼ ਹੈ, ਤੇ ਨੈਤਿਕਤਾ ਤੇ ਮੰਗ ਹੀ ਨਹੀਂ ਕਰਦੀ ਸੀ ਵੀ ਉਹ ਕਿਸੇ ਵੀ ਤਰ੍ਹਾਂ ਉਹਨਾਂ ਨੂੰ ਜ਼ੋਰ ਲਾਉਂਦੇ, ਬਲਕਿ ਉਹਨਾਂ ਪ੍ਰਚਾਰ ਕਰਨਾ ਸ਼ੁਰੂ ਕਰਤਾ ਵੀ ਨਹੀਂ ਉਹ ਤਾਂ ਬਣ ਨਹੀਂ ਰਹੇ, ਬਣ ਨਹੀਂ ਰਹੇ, ਬਣ ਨਹੀਂ ਰਹੇ।
ਜੀ
ਇਹੋ ਜਿਹਾ ਪ੍ਰਚਾਰ ਜਿਹੜਾ ਨਾ, ਇਹ ਪਹਿਲੇ ਦਿਨ ਤੋਂ ਪਤਾ ਸੀ ਵੀ ਉਹ ਅਕਾਲੀ ਦਲ ਦਾ ਪ੍ਰਧਾਨ ਬਣਨੂ, ਪਰ ਉਹਨਾਂ ਤੇ ਜਿਹੜੇ ਦੋਸ਼ ਲੱਗੇ ਉਹਦਾ ਵੀ ਕੋਈ ਜਵਾਬ ਜਵੂਬ ਨਹੀਂ ਦਿੱਤਾ ਜਿਹੜੇ ਅਹੁਦਿਆਂ ਤੇ ਸੀ। ਪਰ ਉਹ ਸਾਰਾ ਕੁਝ ਛੱਡ ਦਈਏ, ਜਿਹੜੇ ਇਹਨਾਂ ਨੇ ਮਤੇ ਪਾਸ ਕਰੇ ਨੇ, ਇੱਕ ਆਰਥਿਕਤਾ ਬਾਰੇ ਨੇ, ਇੱਕ ਧਰਮ ਬਾਰੇ ਨੇ, ਉਹ 15 15 14 14 ਮਤੇ ਜਿੰਨੇ ਵੀ ਨੇ, ਉਹਨਾਂ ਸਾਰਿਆਂ ਦੇ ਵਿੱਚ ਜਿਵੇਂ ਇੱਕ ਆਪਾਂ ਆਮ ਕੋਈ ਵੀ ਦਲ, ਕੋਈ ਵੀ ਸੰਸਥਾ ਬਣੇ, ਉਹ ਆਪਣੇ ਵਾਸਤੇ ਵੀ ਆਹ ਵੀ ਕਰ ਦੋ, ਆਹ ਵੀ ਕਰ ਦੋ, ਆਹ ਵੀ ਕਰ ਦੋ, ਕਰਾਂਗੇ ਨਾ। ਤਾਂ ਉਹਦੇ 'ਚ ਕੋਈ ਇਹ ਹੈ, ਇੱਕੋ ਹੀ ਹਾਂ ਪੱਕੀ ਗੱਲ ਹੈ ਵੀ ਪ੍ਰਧਾਨ ਦੋ ਵਾਰ ਤੋਂ ਵੱਧ ਨਹੀਂ ਰਹੇਗਾ, ਫਿਰ ਇੱਕ ਵਾਰੀ ਛੱਡ ਕੇ ਇੱਕ ਵਾਰੀ ਬਣ ਸਕੇਗਾ। ਇੰਨੀ ਕੁ ਗੱਲ ਆਪਾਂ ਮੰਨ ਸਕਦੇ ਹਾਂ। ਅਜਲਾਸ ਹੋਇਆ ਕਰੇਗਾ ਰੈਗੂਲਰ, ਇਹਨੂੰ ਵੀ ਮੰਨ ਸਕਦੇ ਹਾਂ। ਹੁੰਦਾ ਹੈ ਨਹੀਂ ਹੁੰਦਾ ਉਹ ਤਾਂ ਸਮਾਂ ਦੱਸੇਗਾ। ਲਿਖਤ 'ਚ ਤਾਂ ਹੋਰਾਂ ਕਿਤਾਬਾਂ 'ਚ, ਹੋਰਾਂ ਪਾਰਟੀਆਂ 'ਚ, ਸਾਰਿਆਂ 'ਚ ਲਿਖਿਆ ਹੋਇਆ। ਲਿਖਤ ਕੀ ਹੈ ਉਹ ਸਮਾਂ ਦੱਸੇਗਾ। ਅਜੇ ਜੋ ਕੁਝ ਕਿਹਾ ਉਹਦੇ ਵਿੱਚ ਜਿਹੜੇ ਵੱਡੀ ਗੱਲ ਹੈ, ਕਹਿੰਦਾ ਵੀ ਪੰਜਾਬ ਦੇ ਹੱਕ ਫਲਾਣਾ ਦਿਸ ਦੈਟ. ਇੱਕ ਤਾਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਉਹ ਸਿੱਖੀ ਦੀ ਸਿਆਸੀ ਜਿਹੜੀ ਹੈ ਮੈਂ ਕਹਾਂਗਾ ਕਤਾਰਬੰਦੀ ਹੈ। ਉਹ ਜਿਹੜੀ ਸਿਆਸੀ ਕਤਾਰਬੰਦੀ ਹੈ, ਸਿਆਸੀ ਧੜਾ ਕਹਿ ਲਓ, ਸਿਆਸੀ ਜਥਾ ਕਹਿ ਲਓ, ਉਹਦੇ ਵਿੱਚ ਅਜੇ ਤੱਕ ਇਹ ਗੱਲ ਨਹੀਂ ਆਈ ਸਾਹਮਣੇ ਵੀ ਜਿਹੜਾ ਸਿੱਖ ਤਰ੍ਹਾਂ ਵੀ ਕਿਤੇ ਵੀ ਉਹਦੇ ਬਾਰੇ ਕੋਈ ਚਿੰਤਾ ਜ਼ਾਹਰ ਕਰੀ ਗਈ ਹੋਵੇ, ਕੋਈ ਕਿਹਾ ਗਿਆ ਹੋਵੇ ਵੀ ਹਮਲਾ ਸੀ, ਮਾੜਾ ਸੀ। ਤੇ ਦੂਜੀ ਗੱਲ ਵੀ ਅਸੀਂ ਉਹ ਜਿਵੇਂ ਸਿੱਖ ਇਤਿਹਾਸ 'ਚ ਬਹੁਤ ਕੁਛ ਇਹ 'ਚ ਇੱਕ ਸ਼੍ਰੋਮਣੀ ਕਮੇਟੀ ਨੇ ਛਾਪਿਆ ਸੀ ਤੇ ਉਹਦੇ 'ਚ ਬਹੁਤ ਕੁਛ ਸਿੱਖੀ ਬਾਰੇ, ਗੁਰੂ ਸਾਹਿਬਾਨ ਬਾਰੇ ਇੰਨਾ ਜ਼ਿਆਦਾ ਮਾੜਾ ਲਿਖਿਆ ਹੋਇਆ ਹੈ ਵੀ ਜਾਂ ਤਾਂ ਫਿਰ ਇਹ ਜਿਹੜੇ ਨਵੇਂ ਬਣੇ ਨੇ ਇਹ ਕਹਿਣ ਵੀ ਉਹ ਠੀਕ ਹੈ ਜਾਂ ਕਹਿਣ ਗਲਤ ਹੈ। ਅਜੇ ਤੱਕ ਉਹਦੇ ਉੱਤੇ, ਕਿਉਂਕਿ ਜਿਹੜੇ ਹੁਣ ਪ੍ਰਧਾਨ ਬਣੇ ਨੇ ਇਹ ਅਕਾਲ ਤਖਤ ਦੇ ਜਥੇਦਾਰ, ਕਾਰਜਕਾਰੀ ਜਥੇਦਾਰ ਵੀ ਰਹੇ, ਤਲਵੰਡੀ ਸਾਬੋ ਦੇ ਤਾਂ ਜਥੇਦਾਰ ਹੀ ਰਹੇ ਨੇ, ਔਰ ਤਲਵੰਡੀ ਸਾਬੋ ਦੇ ਵਿੱਚ ਜੋ ਲਿਖਣ ਸਰ, ਜੋ ਇਹ ਮੁਕਤਸਰ ਸਾਹਿਬ ਤੋਂ ਬਾਅਦ, ਉਹ ਸਾਰਾ ਆਪਾਂ ਨੂੰ ਇਤਿਹਾਸ ਪਤਾ ਹੈ। ਸੋ ਉਹਦੇ ਵਿੱਚ ਇੱਕ ਵੱਡਾ ਕਿਤੇ ਨਾ ਕਿਤੇ ਵੱਡੀ ਘਾਟ ਮੈਨੂੰ ਅਜੇ ਤੱਕ ਨਹੀਂ ਸਮਝ ਆਈ ਵੀ ਜਿੰਨਾ ਚਿਰ ਤੁਸੀਂ ਉਸ ਗੱਲ ਦੇ ਉੱਤੇ ਗੱਲ ਨਹੀਂ ਕਰੋਗੇ ਤਾਂ ਤੁਸੀਂ ਸਿੱਖੀ ਨੂੰ ਵੀ ਜੀ ਸਾਡੇ ਵਿੱਚ ਦਖਲਅੰਦਾਜ਼ੀ ਨਾ ਹੋਵੇ, ਸਾਡੇ ਬੰਦੀ ਸਿੰਘਾਂ ਨੂੰ ਰਿਹਾਈ ਕਰ ਦਿਓ, ਇਹ ਕਰੋ, ਇਹ ਬੰਦੀ ਸਿੰਘਾਂ ਨੂੰ ਕੋਈ ਵੀ ਨਹੀਂ ਕਹੇਗਾ ਵੀ ਨਾ ਰਿਹਾਈ ਕਰੋ, ਉਹ ਤਾਂ ਕੋਈ ਨਵੀਂ ਗੱਲ ਨਹੀਂ। ਜਿਹੜਾ ਸਿੱਖੀ 'ਚ ਦਖਲਅੰਦਾਜ਼ੀ ਨਾ ਹੋਵੇ, ਗੁਰਦੁਆਰੇ ਦਖਲਅੰਦਾਜ਼ੀ ਨਾ ਹੋਵੇ, ਕਿਵੇਂ ਰੋਕੋਗੇ? ਦਖਲਅੰਦਾਜ਼ੀ ਤਾਂ ਹੋਈ ਪਈ ਹੈ, ਗਲਤ ਇਤਿਹਾਸ ਪੜ੍ਹਾਇਆ ਗਿਆ, ਗਲਤ ਇਤਿਹਾਸ ਲਿਖਿਆ ਹੋਇਆ ਸੀ, ਸ਼੍ਰੋਮਣੀ ਕਮੇਟੀ ਨੇ ਛਾਪਿਆ, ਤੁਹਾਨੂੰ ਉਹ ਗਲਤ ਨਹੀਂ ਲੱਗਦਾ। ਜੇ ਤੁਹਾਨੂੰ ਗਲਤ ਲੱਗਦਾ ਫਿਰ ਕਹੋ ਗਲਤ ਹੈ, ਜੇ ਤੁਹਾਨੂੰ ਲੱਗਦਾ ਵੀ ਨਹੀਂ ਇਹ ਕੋਈ ਖਾਸ ਗੱਲ ਨਹੀਂ, ਫਿਰ ਉਹਨਾਂ 'ਚ ਜਨਤਾ 'ਚ ਜਾ ਕੇ ਕਹਿ ਦਿਓ ਵੀ ਭਾਈ ਇਹਦੇ 'ਚ ਤਾਂ ਕੋਈ ਖਾਸ ਗੱਲ ਨਹੀਂ। ਸੋ ਮਨ 'ਚ ਹੋਰ ਤੇ ਮੁੱਖ 'ਚ ਹੋਰ ਨਾ ਰੱਖੋ, ਇੱਕ ਤਾਂ ਇਹ ਹੈ। ਨੈਤਿਕਤਾ ਦਾ ਸਵਾਲ ਮੈਂ ਖੜਾ ਕਰ ਹੀ ਦਿੱਤਾ, ਪਹਿਲਾਂ ਹੀ ਦੱਸਤਾ ਵੀ ਇਹ ਨੈਤਿਕਤਾ ਨਹੀਂ ਇਹ ਮੰਗਦੀ ਸੀ ਵੀ ਇਹਨਾਂ ਦਾ ਬਣਨਾ, ਉਹ ਬਣੇ ਨੇ, ਕਿਵੇਂ ਬਣੇ ਨੇ, ਕਿੱਥੇ ਬਣੇ। ਤੀਜੀ ਗੱਲ ਇਹ ਵੀ ਸਿੱਖੀ ਡਰਦੀ ਨਹੀਂ ਹੈ। ਤੇ ਇਹ ਇੱਕ ਦਿਨ ਇੱਥੇ ਮੈਂ ਦੇਖੇ ਇਹਨਾਂ ਦੇ ਆਲੇ ਦੁਆਲੇ ਤਾਂ ਪਹਿਲਾਂ ਹੀ ਅਜੇ ਬਣੇ ਨਹੀਂ ਸੀ ਪ੍ਰਧਾਨ, ਹੁਣ ਤਾਂ ਪਤਾ ਨਹੀਂ ਕਿੰਨੇ ਕੁ ਬਾਡੀਗਾਰਡ ਮਿਲ ਜਾਣ, ਉਹ ਪੁਲਿਸ ਦੇ ਕਾਫੀ ਆਏ ਹੋਏ ਸੀ। ਉੱਥੇ ਇੱਕ ਲੱਖ ਆਏ, ਜਦ ਐਂ ਲੱਗਿਆ ਹੈ ਇਹ ਇੰਨੇ ਕਿੱਥੋਂ ਆ ਗਏ, ਮੈਨੂੰ ਤਾਂ ਪਤਾ ਨਹੀਂ ਸੀ ਵੀ ਇਹ ਆਏ ਹੋਏ ਨੇ। ਫਿਰ ਮੈਨੂੰ ਪਤਾ ਲੱਗਿਆ ਵੀ ਅੱਛਾ ਇਹਨਾਂ ਨਾਲ ਆਏ ਨੇ ਇੰਨੇ। ਸੋ ਇੰਨੇ ਬਾਡੀਗਾਰਡ ਲੈ ਕੇ ਜਿਹੜੇ ਘੁੰਮਣਾ ਹੈ, ਇਹ 'ਚੋਂ ਆਪਣੇ ਆਪ ਹੀ ਉਹ ਜਿਹੜਾ ਅਕਾਲੀ ਦਲ ਦਾ ਜਿਹੜਾ ਪ੍ਰਧਾਨ ਹੈ, ਜਿਵੇਂ ਟੌਹੜਾ ਸਾਹਿਬ ਸੀ, ਮੈਂ ਤਾਂ ਕਦੇ ਉਹਨਾਂ ਨਾਲ ਐ ਬਾਡੀਗਾਰਡ ਫਿਰ ਦੇਖੇ ਨਹੀਂ ਹੈਗੇ, ਤੇ ਉਹ ਜਿਹੜੇ ਸੀ ਉਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਰਹੇ ਹਾਲਾਂਕਿ ਇੰਨੀ ਦੇਰ। ਸੋ ਜਿਹੜਾ ਇਹ ਅਕਾਲੀ ਦਲ ਦਾ ਈਵਨ ਸੰਤ ਫਤਿਹ ਸਿੰਘ ਹੋਰਾਂ ਨੇ, ਪ੍ਰਕਾਸ਼ ਸਿੰਘ ਬਾਦਲ ਕਿਉਂਕਿ ਮੁੱਖ ਮੰਤਰੀ ਰਹੇ ਬਹੁਤੇ ਵਾਰੀ, ਉਹਨਾਂ ਨਾਲ ਬਾਡੀਗਾਰਡ ਦੀ ਬੜੀ ਨਾਮਜ਼ੂਰੀ ਹੁੰਦੀ ਸੀ। ਸੋ ਇਹ ਜਿਹੜਾ ਤੌਰ ਤਰੀਕਾ ਹੈ ਇਹ ਮੈਨੂੰ ਕੋਈ ਬਹੁਤਾ ਇਹ ਲੱਗਿਆ ਨਹੀਂ। ਜਿਵੇਂ ਹੁਣ ਸਿਮਰਨਜੀਤ ਸਿੰਘ ਮਾਨ ਵੀ ਹੈਗੇ ਨੇ ਆਪਦੇ ਦਲ ਦੇ ਪ੍ਰਧਾਨ, MP ਵੀ ਰਹੇ ਨੇ, ਪਰ ਉਹਨਾਂ ਨਾਲ ਮੈਂ ਕਦੇ ਇੰਨੇ ਬਾਡੀਗਾਰਡ ਨਹੀਂ ਦੇਖੇ। ਤੁਸੀਂ ਦੇਖੋ ਹੁਣ ਸ਼ਾਇਦ ਤੁਹਾਨੂੰ ਪਤਾ ਹੋਵੇ, ਪਰ ਮੈਂ ਨਹੀਂ ਦੇਖੇ ਜਦ ਵੀ ਸੋਚਿਆ। ਸੋ ਇੰਨੇ ਬਾਡੀਗਾਰਡ ਆਪਣੇ ਆਪ 'ਚ ਇੱਕ ਸਵਾਲ ਪੈਦਾ ਕਰਦੇ। ਇਸ ਤੋਂ ਅੱਗੇ ਇੱਕ ਹੋਰ ਵੱਡੀ ਗੱਲ ਇਹਦੇ ਵਿੱਚੋਂ ਆ ਰਹੀ ਹੈ ਵੀ ਅਸੀਂ ਜੇ ਸਿੱਖ, ਜਿਹੜੀ ਸਿੱਖੀ ਉਹ ਪੰਜਾਬ ਤੋਂ ਵੱਖ ਨਹੀਂ ਹੋ ਸਕਦੀ। ਜੇ ਪੰਜਾਬ ਦੇ ਜਿਹੜੇ ਹੱਕਾਂ ਦੀਆਂ ਤੁਸੀਂ ਵੀ ਅਸੀਂ ਆਹ ਵੀ ਲਵਾਂਗੇ, ਆਹ ਵੀ ਲਵਾਂਗੇ, ਕਿਤੇ ਨਹੀਂ ਕਿਹਾ ਕਿ ਕੇਂਦਰ ਨੇ ਜਿਹੜੇ ਸਾਡੇ ਹੱਕ, ਜਿਹੜੇ ਸੰਵਿਧਾਨ 'ਚ ਸਾਡੇ ਹੱਕ ਸੀ ਉਹ ਖੋਹਲੇ, ਉਹਨਾਂ ਵਾਸਤੇ ਬਿਨਾਂ ਐਜੀਟੇਟ ਕਰੇ ਤਾਂ ਮਿਲਣੇ ਨਹੀਂ, ਵੀ ਉਹਦੇ ਵਾਸਤੇ ਅਸੀਂ ਕੀ ਕਰਾਂਗੇ। ਉਹ ਜਗ੍ਹਾ ਵੀ ਸਾਡੇ ਵਾਸਤੇ ਸਾਡੇ ਇਹ ਦਿੱਤੇ ਜਾਣ, ਇਹ ਦਿੱਤੇ ਜਾਣ, ਇਹ ਦਿੱਤੇ ਜਾਣ, ਉਹ ਤਾਂ ਮੰਗ ਨੂੰ ਤਾਂ ਸਾਰੇ ਹੀ ਮੰਗਦੇ ਨੇ। ਕਿਹੜੀ ਪੋਲੀਟੀਕਲ ਪਾਰਟੀ, ਉਹ ਤਾਂ ਕਾਂਗਰਸੀ ਵੀ ਕਹਿੰਦੇ ਨੇ ਵੀ ਸਾਡੇ ਜਿਹੜੇ ਹੱਕ ਕੇਂਦਰ ਨੇ ਖੋਹਲੇ ਦੇ ਦਿਓ। ਉਹ ਬੀਜੇਪੀ ਵੀ ਕਹਿੰਦੀ ਹੈ, ਹਾਲਾਂਕਿ ਬੀਜੇਪੀ ਕੇਂਦਰ 'ਚ ਰਾਜ ਕਰਦੀ ਹੈ, ਵੀ ਸਾਡੇ ਹੱਕ ਦੇ ਦਿਓ ਜੀ। ਸੋ ਇਹ ਕਹਿਣਾ ਹੋਰ ਗੱਲ ਹੈ, ਉਹਦੇ ਵਾਸਤੇ ਇੱਕ ਜਦ ਇੱਕ ਨਵਾਂ ਦਲ ਬਣਦਾ ਉਦੋਂ ਕੋਈ ਪ੍ਰੋਗਰਾਮ ਲੋਕਾਂ ਨੂੰ ਦਿੰਦਾ ਨਾਲ ਦੀ ਨਾਲ ਹੀ। ਪ੍ਰੋਗਰਾਮ ਕੋਈ ਨਹੀਂ, ਉਹਦੇ 'ਚ ਵੀ ਅਸੀਂ ਆਹ ਵੀ ਕਰਾਂਗੇ, ਆਹ ਵੀ ਕਰਾਂਗੇ। ਉਹ ਇੱਕ ਸਿਆਸੀ ਵਾਅਦਾ ਜਿਵੇਂ ਕਰਦੇ ਨਾ ਚੋਣਾਂ ਵੇਲੇ, ਉਹਨਾਂ ਦੇ ਵਾਅਦੇ ਨੇ ਉਹ, ਤੇ ਉਹ ਕਿੰਨੇ ਕੁ ਪੂਰੇ ਉਤਰਦੇ ਨੇ ਚੋਣਾਂ ਵੇਲੇ ਵਾਅਦੇ, ਚੋਣਾਂ ਦੇ ਜਿਹੜੇ ਮਨੋਰਥ ਪੱਤਰੋਂ ਆਪਾਂ ਨੂੰ ਪਤਾ ਹੀ ਹੈ। ਸੋ ਮੈਨੂੰ ਐਂ ਲੱਗਦਾ ਵੀ ਇਹ ਅਜੇ ਇਹ ਤਾਂ ਹੈਗਾ ਇੱਕ ਪਾਸਾ, ਇਹਦਾ ਦੂਜਾ ਪਾਸਾ ਵੀ ਹੈ। ਦੂਜਾ ਪਾਸਾ ਇਹ ਹੈ ਵੀ ਦੂਜਿਆਂ ਨੇ ਐਡਾ ਸੌਖਾ ਨਹੀਂ ਛੱਡ ਦੇਣਾ।
ਜਿੱਡਾ ਸੌਖਾ ਇਹ ਸਮਝਦੇ ਨੇ, ਕਿਉਂਕਿ ਆਪਣੇ ਆਪ 'ਚ ਹੀ ਜੇ ਕੋਈ ਹੋਰ ਬਣਦਾ ਪ੍ਰਧਾਨ ਤਾਂ ਵੱਡੀ ਗੱਲ ਸੀ। ਝੁੰਦਾ ਸਾਹਿਬ ਬਣ ਜਾਂਦੇ, ਇਹ ਆਲੀ ਸਾਹਿਬ ਬਣ ਜਾਂਦੇ ਜਾਂ ਬੀਬੀ ਬਣ ਜਾਂਦੀ, ਤਾਂ ਲੱਗਦਾ ਵੀ ਚਲੋ ਇਹ ਵੱਖਰੇ ਨੇ, ਵੀ ਇਹਨਾਂ ਦਾ ਉਹ ਪੰਜ ਮੈਂਬਰੀ ਕਮੇਟੀ ਨਾਲ ਸਿੱਧੇ ਰੂਪ 'ਚ ਨਾ, ਸੌਰੀ, ਉਹਦੇ ਨਾਲ ਅਕਾਲ ਤਖਤ ਦੇ ਹੁਕਮ ਨਾਲ ਕੋਈ ਨਹੀਂ ਸੀ। ਹੁਣ ਤਾਂ ਅਕਾਲ ਤਖਤ ਤੋਂ ਜਿਹੜਾ ਫਸੀਲ ਤੋਂ ਕੋਈ ਉਹਨੂੰ ਕਹਿੰਦਾ ਹੁਕਮਨਾਮਾ, ਕੋਈ ਕਹਿੰਦਾ ਉਹਦੇ ਉੱਤੇ ਇਹਨਾਂ ਨੂੰ ਡਾਇਰੈਕਸ਼ਨ ਕਹਿ ਲਓ, ਤੇ ਜੋ ਵੀ ਕਹਿਣਾ, ਕਹਿਣ ਨੂੰ ਸ਼ਬਦ ਜਿਹੜੇ ਮਰਜ਼ੀ ਵਰਤੀ ਜਾਓ, ਅਸਲ 'ਚ ਜਿਹੜਾ ਅਕਾਲ ਤਖਤ ਤੋਂ ਜਿਨ੍ਹਾਂ ਨੇ ਹੁਕਮ ਸੁਣਾਇਆ ਸੀ ਉਹਦੇ ਉੱਤੇ ਵੱਡੇ ਸਵਾਲ ਖੜੇ ਹੋ ਹੀ ਗਏ, ਜਿਹੜੇ ਸਵਾਲ ਆਪਾਂ ਇਹਦੇ ਵਿੱਚੋਂ ਨਹੀਂ ਹੱਲ ਕਰ ਸਕਦੇ। ਇਹ ਨਾ ਇਹ ਸਵਾਲ ਖਤਮ ਹੋਣੇ ਨੇ, ਨਾ ਆਪਾਂ ਇਹ ਹੱਲ ਕਰ ਸਕਦੇ ਹਾਂ, ਕਿਉਂਕਿ ਇਹ ਤਾਂ ਹੁਣ ਸਮਾਂ ਦੱਸੇਗਾ। ਪਰ ਮੈਨੂੰ ਐਂ ਲੱਗਦਾ ਹੈ ਵੀ ਕਿਤੇ ਨਾ ਕਿਤੇ ਸਿੱਖੀ ਦਾ ਜਿਹੜਾ ਸਿਧਾਂਤ ਹੈ, ਸਿੱਖੀ ਦਾ ਜਿਹੜਾ ਇਤਿਹਾਸ ਹੈ, ਇਹ ਉਹਦੇ ਨਾਲ ਮੇਲ ਨਹੀਂ ਖਾਂਦੀ ਗੱਲ। ਜੋ ਸਿੱਖਾਂ ਨਾਲ ਹੁਣ ਹੋ ਰਿਹਾ ਸੀ ਉਹਦੇ ਨਾਲ ਵੀ ਇਹ ਮੇਲ ਨਹੀਂ ਖਾਂਦੀ। ਇਹ ਮੈਨੂੰ ਜ਼ਿਆਦਾ ਵੱਡੀ ਗੱਲ ਲੱਗਦੀ ਹੈ।